ਖਾਂਦੇ ਤੋੜ ਗਿਆ ਢੱਕਣ, ਉਹ ਪਈ ਬੋਤਲ।
ਸਪਾਈਸੀ ਟ੍ਰੇਸਰ ਦੇ ਬਾਹਰ ਖੜੇ ਆ, ਦੇਖ ਸਕਦੇ ਹੋ ਜੀ, ਪੁਲਿਸ ਵਾਲੇ ਖੜਾ ਔਰ ਇੱਥੇ ਜਿਹੜੀਆਂ ਸ਼ਰਾਬ ਦੀਆਂ ਖਾਲੀ ਬੋਤਲਾਂ ਵੀ ਡਿੱਗੀਆਂ ਹੋਈਆਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਆ ਜਿਹੜਾ ਇੱਥੇ ਦੇਖੋ ਜੀ, ਜਾ ਰਹੀ ਸੀ, ਸੋ ਸ਼ਰਾਬ ਦਾ ਡੱਬਾ ਪਿਆ ਹੋਇਆ ਜੀ। ਆਹ ਇਹ ਪਿੱਛੇ ਰੈਸਟੋਰੈਂਟ।
ਬਾਹਰ ਜਿਹੜੀਆਂ ਬੋਤਲਾਂ ਦਿਖਾਈ ਦੇ ਰਹੀਆਂ ਨੇ, ਉੱਥੇ ਹੀ ਜਿਹੜਾ ਹੋਰ ਵੀ ਬੋਤਲਾਂ ਇੱਥੇ।
ਸੋ ਦੇਖ ਸਕਦੇ ਹੋ, ਜਿਹੜੀ ਸ਼ਰਾਬ ਦੀਆਂ ਬੋਤਲਾਂ ਵੀ ਪਈਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀਆਂ ਬੋਤਲਾਂ ਇੱਥੇ ਪਈਆਂ ਹੋਈਆਂ ਨੇ, ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ।
ਉਹ ਗੱਡੀਆਂ
ਲੱਦੀਆਂ ਪਈਆਂ ਨੇ ਬਿਲਕੁਲ ਤਸਵੀਰਾਂ।
ਪੀ.ਪੀ.ਆਰ ਮਾਰਕੀਟ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਚਹਿਲ ਪਹਿਲ ਰਹਿੰਦੀ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਸਿਕਿਉਰਿਟੀ ਪਰਪਸ ਨੂੰ ਲੈ ਕੇ ਤਾਂ ਹੋਰ।
ਹੋ ਚੁੱਕਾ ਹੈ ਪੀ.ਪੀ.ਆਰ ਮਾਰਕੀਟ ਵਿਖੇ, ਤਾਂ ਦੇਖੋ ਚੈਕਿੰਗ ਕੀਤੀ ਜਾ ਰਹੀ ਹੈ, ਸਪੈਸ਼ਲ ਚੈਕਿੰਗ।
ਪੁਲਿਸ ਦੀ ਗਲਤੀ ਹੈ, ਉਹਨੂੰ ਚੱਕ ਕੇ ਇਹਨਾਂ ਨੂੰ ਤਾਲੂ ਦੇ ਦਿੱਤੀ, ਉਹ ਪਿੱਛੇ ਰਾਤੀ ਉਹਨੇ ਆਹ ਵੀਡੀਓ ਬਣੀ।
ਡਿਪਟੀ ਸਾਹਿਬ, ਇੱਕ ਸਵਾਲ ਹੈ।
ਮੈਂ ਪਹਿਲਾਂ 5 ਮਿੰਟ ਪਹਿਲਾਂ ਮੈਂ ਬਾਈਟ ਦੇ ਕੇ ਮੈਂ ਕਿਹਾ ਤੁਹਾਨੂੰ ਮਿਸ਼ਨ ਪੂਰਾ ਕਰਕੇ ਫਿਰ ਬਾਈਟ ਦਿਆਂਗੇ।
ਸਰ, ਇੱਕ ਸਵਾਲ ਤਾਂ ਸੁਣ ਲਓ। ਸਰ, ਉਹ ਤੁਹਾਡੀ ਮੰਨ ਲਈ। ਨਹੀਂ, ਅਸੀਂ ਤਾਂ ਸਰ ਇਹੀ ਨਾਰਮਲ ਪੁੱਛਿਆ ਜੀ, ਗੱਡੀ ਵਾਲਿਆਂ ਤੋਂ ਚਲਾਨ ਕੀਤਾ, ਬਹੁਤ ਵਧੀਆ ਕੀਤਾ ਜੀ।
ਇੱਕ ਦੀ ਪੂਰੀ ਕੰਪਲੀਟ। ਅਸੀਂ ਸਰ ਦੱਸਾਂਗੇ ਤੁਹਾਨੂੰ ਵੀ ਕਿੰਨੇ ਚਲਾਨ ਕੀਤੇ, ਸਾਨੂੰ ਮਿਸ਼ਨ ਤੇ ਕਰ ਲੈਣ
ਉਹ ਅਸੀਂ ਵੀ ਤੁਹਾਡੇ ਨਾਲ ਹੀ ਆ ਸਰ, ਅਸੀਂ ਤੁਹਾਡੇ ਮਿਸ਼ਨ ਦੇ ਨਾਲ ਆ ਜੀ, ਤੁਹਾਡਾ ਸਾਥ ਦੇ ਰਹੇ ਹਾਂ, ਸਹਿਯੋਗ ਕਰਾਂਗੇ। ਅਸੀਂ ਇਹ ਗੱਲ ਕਰ ਰਹੇ, ਗੱਡੀ ਵਾਲੇ ਤੁਸੀਂ ਕੱਟਤਾ, ਪਰ ਇਹ ਟ੍ਰੇਸਰ ਜਿਹੜਾ ਇਹ ਪਿੱਛੇ restaurant.
Thank you so much. ਆਪਾਂ ਦੇਖਾਂਗੇ, ਜਿਹਦੇ ਖਿਲਾਫ ਬਣਦੀ ਕਾਰਵਾਈ ਤੁਹਾਨੂੰ ਪਹਿਲੇ ਦੱਸਿਆ, ਇਮੀਡੀਏਟ ਕਰਾਂਗੇ ਉਹਦੇ ਖਿਲਾਫ, ਜਿਹਦੇ ਖਿਲਾਫ ਕੋਈ ਗੈਰ ਕਾਨੂੰਨੀ ਕੰਮ ਕਰ ਰਿਹਾ, ਉਹਦੇ ਖਿਲਾਫ ਕਾਰਵਾਈ ਕਰਾਂਗੇ।
ਠੀਕ ਹੈ ਜੀ, ਠੀਕ, ਬਹੁਤ ਬਹੁਤ ਮਿਹਰਬਾਨੀ ਜੀ। ਸੋ ਦੇਖ ਸਕਦੇ ਹੋ ਕਿ ਏਸੀਪੀ ਮਾਡਲ ਟਾਊਨ ਅੱਛੇ ਕਾਬਿਲੇ ਤਾਰੀਫ ਗੱਲ
ਮੌਕੇ ਤੇ ਏਸੀਪੀ ਮਾਡਲ ਟਾਊਨ ਕਹਿਣਾ ਕਿ ਜੋ ਵੀ ਬਣਦੀ ਕਾਰਵਾਈ ਜਿੰਨਾ ਵੀ।